Rakhdi ਭੈਣ ਤੇ ਭਰਾ ਦੇ ਅਟੁੱਟ ਪਿਆਰ, ਸੁਰੱਖਿਆ ਤੇ ਸਨਮਾਨ ਦਾ ਪ੍ਰਤੀਕ ਤਿਉਹਾਰ ਹੈ। ਹਰ ਸਾਲ ਸਾਉਣ ਮਹੀਨੇ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਇਹ ਤਿਉਹਾਰ ਨਾ ਸਿਰਫ ਭੈਣ ਭਰਾ ਦੇ ਰਿਸ਼ਤੇ ਨੂੰ ਮਜ਼ਬੂਤ ਕਰਦਾ ਹੈ, ਸਗੋਂ ਸਮਾਜ ਵਿੱਚ ਸੁਨੇਹੇ ਅਤੇ ਭਾਈਚਾਰੇ ਦਾ ਸੰਦੇਸ਼ ਵੀ ਦਿੰਦਾ ਹੈ। ਜਿੱਥੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਪੰਜਾਬ ਦੇ ਬਾਜ਼ਾਰਾਂ ਵਿੱਚ ਰੌਣਕ ਦੇਖਣ ਨੂੰ ਮਿਲਦੀ ਹੈ, ਉੱਥੇ ਹੀ ਇਹ ਤਿਉਹਾਰ ਉਹਨਾਂ ਲੋਕਾਂ ਲਈ ਵੀ ਵਿਸ਼ੇਸ਼ ਅਹਿਮੀਅਤ ਰੱਖਦਾ ਹੈ। ਸੋ ਜੋ ਜੇਲ੍ਹਾਂ ਵਿੱਚ ਸਜ਼ਾ ਕੱਟ ਰਹੇ ਨੇ, ਅਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਰੱਖੜੀ ਤਾਂ ਬੰਨ੍ਹ ਲੈਂਦੇ ਹਾਂ, ਪਰ ਜਿਹੜੇ ਲੋਕ ਖਾਸ ਕਰਕੇ ਉਹ ਵੀਰ ਸਾਡੇ ਜਿਹੜੇ ਜੇਲ੍ਹਾਂ ਵਿੱਚ ਸਜ਼ਾ ਕੱਟ ਰਹੇ ਨੇ, ਉਹਨਾਂ ਦੀ ਰੱਖੜੀਆਂ ਕੌਣ ਬੰਨ੍ਹੇ? ਸੋ ਉਹਨਾਂ ਦੀਆਂ ਭੈਣਾਂ ਨੇ ਅੱਜ ਜਾ ਕੇ ਉਹਨਾਂ ਨੂੰ ਰੱਖੜੀਆਂ ਬੰਨ੍ਹੀਆਂ ਨੇ। ਸੋ ਜੇਲ੍ਹਾਂ ਦੇ ਵਿੱਚ ਸੋ ਇਹ ਜਿਹੜਾ ਤਿਉਹਾਰ ਹੈ, ਇੱਕ ਭੈਣ ਤੇ ਭਰਾ ਦੇ ਜੋ ਉਹਦਾ ਪਵਿੱਤਰ ਖਾਸ ਕਰਕੇ ਜਿਹੜਾ ਪਿਆਰ ਹੈ ਉਹਦਾ ਪ੍ਰਤੀਕ ਹੈ। ਭੈਣਾਂ ਜਾ ਕੇ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ ਨੇ ਤੇ ਕਈ ਵਾਰ ਕੀ ਹੁੰਦਾ ਕਿ ਜਿਹੜੇ ਭਰਾ ਨੇ ਉਹ ਭੈਣਾਂ ਕੋਲ ਆ ਕੇ ਰੱਖੜੀਆਂ ਬੰਨ੍ਹਵਾਉਂਦੇ ਨੇ। ਅਸੀਂ ਸਾਰਿਆਂ ਨੇ ਇਹ ਤਿਉਹਾਰ ਮਨਾਇਆ, ਪਰ ਇਹ ਬਹੁਤ ਹੀ ਵੱਖਰੀ ਜਿਹੀ ਗੱਲ ਦੇਖਣ ਨੂੰ ਮਿਲੀ ਹੈ ਕਿ ਜੇਲ੍ਹਾਂ ਦੇ ਵਿੱਚ ਵੀ ਰੱਖੜੀਆਂ ਬੰਨ੍ਹੀਆਂ ਜਾਂਦੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ। ਸੋ ਇਸ ਸਾਲ ਵੀ ਇਸ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਜਿੱਥੇ ਕਾਫੀ ਰੌਣਕ ਦੇਖਣ ਨੂੰ ਮਿਲ ਰਹੀ ਹੈ, ਤੇ ਉੱਥੇ ਹੀ ਰੱਖੜੀ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਵੀ ਮਨਾਇਆ ਗਿਆ। ਸੋ ਜਿੱਥੇ ਵੱਖ-ਵੱਖ ਕੇਸਾਂ ਵਿੱਚ ਬੰਦ ਵਿਅਕਤੀਆਂ ਨੇ, ਖਾਸ ਕਰਕੇ ਉਹਨਾਂ ਦੀਆਂ ਭੈਣਾਂ ਵੱਲੋਂ ਜੇਲ੍ਹ ਵਿੱਚ ਆ ਕੇ ਰੱਖੜੀ ਬੰਨ੍ਹੀ ਗਈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਵੱਖ-ਵੱਖ ਕੇਸਾਂ ਵਿੱਚ ਸਜ਼ਾ ਭੁਗਤ ਰਹੇ ਵਿਅਕਤੀਆਂ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਆਈਆਂ ਉਹਨਾਂ ਦੀਆਂ ਭੈਣਾਂ ਵੱਲੋਂ ਰੱਖੜੀਆਂ ਬੰਨ੍ਹੀਆਂ ਗਈਆਂ। ਸੋ ਰੱਖੜੀਆਂ ਬੰਨ੍ਹਣ ਆਈਆਂ ਕਈ ਭੈਣਾਂ ਆਪਣੇ ਭਰਾਵਾਂ ਨੂੰ ਵੇਖ ਕੇ ਭਾਵੁਕ ਵੀ ਹੋ ਗਈਆਂ, ਇਮੋਸ਼ਨਲ ਹੋ ਗਈਆਂ। ਹੋ ਹੀ ਜਾਂਦਾ ਜਦੋਂ ਬੰਦਾ ਕੋਈ ਇਨਸਾਨ ਇੱਕ ਦੂਜੇ ਤੋਂ ਵੱਖ ਹੋ ਜਾਂਦਾ ਤੇ ਬਹੁਤ ਦੇਰ ਬਾਅਦ ਮਿਲਦਾ ਤਾਂ ਭਾਵੁਕ ਹੋਣਾ ਬਿਲਕੁਲ ਲਾਜ਼ਮੀ, ਕਿਉਂਕਿ ਉਹਨਾਂ ਦੇ ਉਹ ਪਰਿਵਾਰਕ ਮੈਂਬਰ ਨੇ। ਸੋ ਮੱਲੋ ਮੱਲੀ ਇਹ ਚੀਜ਼ ਆਈ ਜਾਂਦੀ ਹੈ। ਉੱਥੇ ਹੀ ਦੂਜੇ ਪਾਸੇ ਕੇਂਦਰੀ ਜੇਲ੍ਹ ਪਟਿਆਲਾ ਦੇ ਸੁਪਰਡੈਂਟ ਨੇ ਕਿਹਾ ਕਿ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੇਲ੍ਹ ਦੇ ਅੰਦਰ ਰੱਖੜੀ ਦਾ ਇਹ ਤਿਉਹਾਰ ਮਨਾਉਣ ਦੀ ਇਜਾਜ਼ਤ ਦਿੱਤੀ ਗਈ ਹੈ, ਪਰਮਿਸ਼ਨ ਦਿੱਤੀ ਗਈ ਹੈ। ਸੋ ਜਿੱਥੇ ਰੱਖੜੀ ਨੂੰ ਇੱਕ ਦਿਨ ਪਹਿਲਾਂ ਦਾ ਸਮਾਂ ਉਹਨਾਂ ਪਰਿਵਾਰਾਂ ਨੂੰ ਦਿੱਤਾ, ਆਪਣੇ ਭਰਾਵਾਂ ਨੂੰ ਜੇਲ੍ਹ ਵਿੱਚ ਰੱਖੜੀ ਬੰਨ੍ਹਣ ਆ ਰਹੀਆਂ ਹਨ। ਨਾਲ ਹੀ ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਵੱਲੋਂ ਇਸ ਤਿਉਹਾਰ ਨੂੰ ਲੈ ਕੇ ਜੇਲ੍ਹ ਅੰਦਰ ਸੁਰੱਖਿਆ ਦੇ ਸਖਤ ਇੰਤਜ਼ਾਮ ਕੀਤੇ ਗਏ ਨੇ, ਪ੍ਰਬੰਧ ਕੀਤੇ ਗਏ ਨੇ ਅਤੇ ਜੋ ਵੀ ਭੈਣਾਂ ਕੋਈ ਬਾਹਰੋਂ ਮਿਠਾਈ ਜਾਂ ਕੋਈ ਹੋਰ ਵਸਤੂ ਲੈ ਕੇ ਆਈਆਂ ਸਨ, ਉਹਨਾਂ ਦੀ ਪੂਰੀ ਤਲਾਸ਼ੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ 15 ਤੋਂ 20 ਮਿੰਟ ਦਾ ਸਮਾਂ ਮੁਲਾਕਾਤ ਲਈ ਵੀ ਦਿੱਤਾ ਗਿਆ। ਸੋ ਉਹਨਾਂ ਨੂੰ ਮਿਲਣ ਦਾ ਸਮਾਂ ਵੀ ਦਿੱਤਾ ਗਿਆ ਤੇ ਤਲਾਸ਼ੀ ਵੀ ਹੋ ਰਹੀ ਹੈ ਕਿ ਕੀ ਕੁਝ ਲੈ ਕੇ ਆ ਰਹੀਆਂ ਨੇ ਉਹ। ਸੋ ਰੱਖੜੀ ਦੇ ਤਿਉਹਾਰ ਬਾਰੇ ਹੈ ਜੋ ਭੈਣ ਭਰਾ ਦੇ ਪਿਆਰ ਨੂੰ ਸਮਰਪਿਤ ਹੁੰਦਾ ਹੈ ਤਿਉਹਾਰ ਅਤੇ ਪੰਜਾਬ ਵਿੱਚ ਵੱਡੀ ਸ਼ਰਧਾ ਵਿੱਚ ਮਨਾਇਆ ਜਾਂਦਾ ਹੈ। ਤੇ ਜਿਸ ਤਰ੍ਹਾਂ ਸਾਰੇ ਪੰਜਾਬ ਵਿੱਚ ਰੱਖੜੀ ਦੀਆਂ ਤਿਆਰੀਆਂ ਚੱਲਦੀਆਂ ਨੇ ਤੇ ਬਾਜ਼ਾਰਾਂ ਵਿੱਚ ਵੀ ਰੌਣਕ ਹੁੰਦੀ ਹੈ, ਸੋ ਉਸੇ ਤਰ੍ਹਾਂ ਤਿਉਹਾਰ ਇਹ ਮਨਾਇਆ ਗਿਆ ਜੀ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਵੀ।
ਅੱਜ ਬਹੁਤ ਵੱਡੇ ਪੱਧਰ ਤੇ ਮਨਾਇਆ ਗਿਆ। ਤੁਸੀਂ ਦੇਖੋ ਕਿ ਜਿਹੜੀਆਂ ਭੈਣਾਂ ਨੇ, ਉਹ ਉਹਨਾਂ ਨੇ ਆਪਣੇ ਵੀਰਾਂ ਦੇ ਆਣ ਕੇ ਜੋ ਜੇਲ੍ਹ ਕੱਟ ਰਹੇ ਨੇ ਉਹਨਾਂ ਦੇ ਰੱਖੜੀਆਂ ਬੰਨੀਆਂ ਨੇ। ਸੋ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਮੁਲਾਕਾਤ ਦਾ ਸਮਾਂ ਦਿੱਤਾ ਗਿਆ। ਸੋ ਜਿੱਥੇ ਕਈ ਕੇਸਾਂ ਵਿੱਚ ਸਜ਼ਾ ਕੱਟ ਰਹੇ ਕੈਦੀਆਂ ਨੂੰ ਉਹਨਾਂ ਦੀ ਭੈਣਾਂ ਨੇ ਆ ਕੇ ਜੇਲ੍ਹ ਵਿੱਚ ਰੱਖੜੀ ਬੰਨੀ। ਸੋ ਇਹ ਇੱਕ ਭਾਵੁਕ ਮੌਕਾ ਸੀ, ਉਹ ਐਦਾਂ ਇਮੋਸ਼ਨਲ ਜਿਹਾ ਮੌਕਾ ਸੀ ਜਦੋਂ ਕੋਈ ਭੈਣਾਂ ਆਪਣੇ ਭਰਾਵਾਂ ਨੂੰ ਦੇਖ ਕੇ ਰੋ ਵੀ ਪਈਆਂ। ਸੋ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਹਰ ਤਰ੍ਹਾਂ ਹਰ ਸਾਲ ਵਾਂਗ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਜਾਂਦੇ ਨੇ, ਪੂਰੇ ਪ੍ਰਬੰਧ ਕੀਤੇ ਜਾਂਦੇ ਨੇ। ਸੋ ਭੈਣਾਂ ਨੂੰ ਰੱਖੜੀ ਤੇ ਇੱਕ ਦਿਨ ਪਹਿਲਾਂ ਮੁਲਾਕਾਤ ਦਾ ਸਮਾਂ ਵੀ ਦਿੱਤਾ ਗਿਆ। ਸੋ ਇਹ ਜਦੋਂ ਜੇਲ੍ਹ ਵਿੱਚ ਮਠਿਆਈ ਜਾਂ ਹੋਰ ਸਮਾਨ ਲੈ ਕੇ ਆਈਆਂ ਤਾਂ ਉਹਨਾਂ ਦੀ ਪੂਰੀ ਤਲਾਸ਼ੀ ਹੋਈ ਹੈ। ਸੋ ਹਰ ਭੈਣ ਨੂੰ ਆਪਣੇ ਭਰਾ ਨਾਲ 15 ਤੋਂ 20 ਮਿੰਟ ਮਿਲਣ ਦੀ ਇਜਾਜ਼ਤ ਵੀ ਦਿੱਤੀ ਗਈ। ਸੋ ਇਹ ਦਰਸਾਉਂਦਾ ਹੈ ਕਿ ਭਾਵੇਂ ਕੋਈ ਜੇਲ੍ਹ ਵਿੱਚ ਕਿਉਂ ਨਾ ਹੋਵੇ, ਪਰ ਰੱਖੜੀ ਵਰਗਾ ਪਿਆਰ ਭਰਿਆ ਤਿਉਹਾਰ ਉਹਨਾਂ ਲਈ ਵੀ ਖਾਸ ਬਣਾਇਆ ਜਾਂਦਾ ਹੈ। ਸੋ ਇਹ ਤਿਉਹਾਰ ਰਿਸ਼ਤਿਆਂ ਦੀ ਮਜ਼ਬੂਤੀ ਅਤੇ ਭਾਵਨਾਵਾਂ ਦੀ ਪ੍ਰਭਾਵਸ਼ੀਲਤਾ ਨੂੰ ਦਰਸਾਉਂਦਾ ਹੈ। ਸੋ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਇਹ ਤਿਉਹਾਰ ਮਨਾਇਆ ਗਿਆ। ਭੈਣਾਂ ਨੇ ਆਣ ਕੇ ਆਪਣੇ ਵੀਰਾਂ ਦੇ, ਜੋ ਖਾਸ ਕਰਕੇ ਕੈਦੀ ਨੇ, ਉਹਨਾਂ ਦੀਆਂ ਗੁੱਟ ਦੇ ਉੱਤੇ ਰੱਖੜੀਆਂ ਸਜਾਈਆਂ। ਸੋ ਜੇਲ੍ਹ ਪ੍ਰਸ਼ਾਸਨ ਦੇ ਵਿੱਚੋਂ ਖਾਸ ਕਰਕੇ ਇੱਕ ਉਹਨਾਂ ਨੇ ਕੀ ਕਿਹਾ, ਸਾਡੇ ਇੱਕ ਸੀਨੀਅਰ ਅਫਸਰ ਸੀਗੇ ਸੁਪਰਡੈਂਟ ਨੇ, ਆਓ ਉਹਨਾਂ ਨਾਲ ਸੁਣ ਲੈਂਦੇ ਹਾਂ।
ਅੱਜ ਜਿਹੜਾ ਇਹ ਭੈਣ ਤੇ ਭਰਾ ਦਾ ਇੱਕ ਪਵਿੱਤਰ ਤਿਉਹਾਰ ਜਿਹੜਾ ਹੈਗਾ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਹੈ। ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਤੇ ਮਾਨਯੋਗ ADGP ਸਾਹਿਬ ਸ੍ਰੀ ਅਰੁਣਪਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜੇਲ੍ਹ ਦੇ ਅੰਦਰ ਬੰਦ ਬੰਦੀਆਂ ਦੀ ਵੀ ਭੈਣਾਂ ਦਾ ਜਿਹੜਾ ਹੈਗਾ, ਭੈਣਾਂ ਤੇ ਭਰਾ ਦਾ ਪਵਿੱਤਰ ਤਿਉਹਾਰ ਜਿਹੜਾ ਹੈਗਾ ਅਸੀਂ ਮਨਾ ਰਹੇ ਹਾਂ। ਉਹਨਾਂ ਨੂੰ ਸਪੈਸ਼ਲ ਅਸੀਂ ਜੇਲ੍ਹ ਦੇ ਅੰਦਰ ਬਿਠਾ ਕੇ ਪੂਰੇ ਅਦਬ ਨਾਲ ਉਹਨਾਂ ਨੂੰ ਮਿਲਾਇਆ ਜਾਊਗਾ ਤੇ ਸਾਨੂੰ ਉਮੀਦ ਹੈ ਵੀ ਅੱਜ ਘੱਟੋ ਘੱਟ ਸਾਡੇ ਕੋਲੇ 1000 ਦੇ ਕਰੀਬ ਮੁਲਾਕਾਤ ਜਿਹੜੀ ਹੈਗੀ ਆ, ਰੱਖੜੀ ਦਾ ਤਿਉਹਾਰ ਮਨਾਇਆ ਜਾਊਗਾ। ਜਿਨ੍ਹਾਂ ਦੇ ਬ੍ਰਦਰ ਬਾਹਰ ਹੈਗੇ ਆ, ਉਹ ਅੰਦਰ ਆ ਕੇ ਭੈਣਾਂ ਹੈਗੀਆਂ ਨੇ ਉਹਨਾਂ ਦੀ ਰੱਖੜੀ ਬੰਨ੍ਹ ਸਕਣਗੇ ਤੇ ਜਿਨ੍ਹਾਂ ਦੇ ਭੈਣਾਂ ਬਾਹਰ ਨੇ ਉਹ ਅੰਦਰ ਆ ਕੇ ਬੰਨ੍ਹ ਸਕਣਗੇ। ਇਹ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਜੇਲ੍ਹ ਡਿਪਾਰਟਮੈਂਟ।
ਸਰ, ਜਿਸ ਤਰ੍ਹਾਂ ਕਿ ਮਿਠਾਈ ਵਗੈਰਾ ਭੈਣਾਂ ਲੈ ਕੇ ਆ ਰਹੀਆਂ, ਤਾਂ ਮਿਠਾਈ ਵਗੈਰਾ ਲਿਆ ਦਿੱਤੀ ਜਾ ਰਹੀ ਜਾਂ ਇੱਥੇ ਹੀ ਸਾਰਾ ਕੁਝ ਅਰੇਂਜਮੈਂਟ?
ਨਹੀਂ, ਉਹਨਾਂ ਨੂੰ ਮਠਿਆਈ ਦਾ ਪ੍ਰਬੰਧ ਅਸੀਂ ਇੱਥੇ ਹੀ ਕੀਤਾ ਕਿਉਂਕਿ ਕੋਈ ਗਲਤ ਚੀਜ਼ ਨਾ ਆ ਜਾਵੇ, ਇਸ ਕਰਕੇ ਅਸੀਂ ਮਠਿਆਈ ਦਾ ਪ੍ਰਬੰਧ ਜਿਹੜਾ ਅਸੀਂ ਆਪ ਕੀਤਾ।
ਸਰ, ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਸਿਕਿਉਰਿਟੀ ਨੂੰ ਲੈ ਕੇ ਅਸੀਂ ਦੋ ਬੈਰੀਗੇਡ ਬਣਾਏ ਗਏ ਆ ਤੇ ਉਹਨਾਂ ਨੂੰ ਦੇਖਦੇ ਹੋਏ ਇੱਕ ਅਸੀਂ ਸਿਰਫ ਭੈਣਾਂ ਨੂੰ ਅੰਦਰ ਲੈ ਕੇ ਆਵਾਂਗੇ ਤੇ ਦੂਜੀ ਬਾਕੀ ਦੀ ਮੁਲਾਕਾਤ ਬਾਹਰਲੇ ਪਾਸੇ।
ਹੁਣ ਤੱਕ ਕਿੰਨੀ ਐਂਟਰੀ ਹੋ ਚੁੱਕੀ ਹੈ ਸਰ?
ਹੁਣ ਤੱਕ 400 ਦੇ ਕਰੀਬ ਐਂਟਰੀ ਹੋ ਚੁੱਕੀ ਹੈ।
ਕਿੰਨੀ ਉਮੀਦ ਹੈ ਸਰ, ਕਿੰਨੀ ਹੈ ਤੱਕ?
ਸਾਨੂੰ 1000 ਦੇ ਕਰੀਬ ਉਮੀਦ ਹੈ।
ਕਿੰਨਾ ਟਾਈਮਿੰਗ ਕੀ ਰੱਖਿਆ ਸਰ ਇਹਦਾ?
ਟਾਈਮਿੰਗ ਮਾਰਨਿੰਗ ਸਵੇਰ ਤੋਂ ਲੈ ਕੇ ਸ਼ਾਮ ਤੱਕ।